ਚੌਧਰ ਤੇ ਪ੍ਰਧਾਨਗੀਆਂ ਨੇ ਪੰਜਾਬ ਸੂਬੇ ਦਾ ਬਹੁਤ ਨੁਕਸਾਨ ਕੀਤਾ ਵਾ ਪੰਜਾਬੀਓ। ਹੁਣ ਤੁਸੀਂ ਦੇਖਿਆ ਡੱਲੇਵਾਲ ਤੇ ਪੰਧੇਰ ਹੋਣੀ ਸ਼ੰਭੂ ਬਾਰਡਰ ਤੇ ਤੇ ਖਨੌਰੀ ਦੇ ਵਿੱਚ ਧਰਨਾ ਲਾਈ ਬੈਠੇ ਨੇ ਨਾ। ਕਿਉਂ ਲਾਈ ਬੈਠੇ ਨੇ? ਕਿਉਂਕਿ ਇਹਨਾਂ ਨੇ ਸੰਯੁਕਤ ਮੋਰਚੇ ਨੂੰ ਫੇਲ ਕਰਕੇ ਆਪ ਉੱਪਰ ਆਉਣਾ ਚਾਹੁੰਦੇ ਸੀਗੇ ਵੀ ਸਾਡੀ ਬੱਲੇ ਬੱਲੇ ਹੋਵੇ। ਚੋਣ ਜਾਬਤੇ ਤੋਂ ਚੰਦ ਦਿਨਾਂ ਪਹਿਲਾਂ ਇਹਨਾਂ ਨੇ ਧਰਨਾ ਲਾਇਆ, ਨਿਕਲਿਆ ਕੀ? ਬਾਬਾ ਜੀ ਦਾ ਠੁੱਲੂ। ਆ ਹੁਣ ਧਰਨਾ ਲਾਇਆ ਹੋਇਆ ਇਹਨਾਂ ਦਾ, ਡੱਲੇਵਾਲ ਹੋਣਾਂ ਦਾ, ਜਿਹੜੇ ਅਫੀਮ ਡੋਡਿਆਂ ਦੀ ਖੇਤੀ ਦੇ ਵਿਰੋਧੀ ਨੇ, ਜਿਹੜੀ ਇੱਕ ਲਾਹੇਵੰਦ ਖੇਤੀ ਆ, ਧਰਨਾ ਲਾਇਆ ਹੋਇਆ ਨਾ, ਲੋਕ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਨੇ ਇਹਨਾਂ ਨੂੰ। ਮੈਂ ਦੋ ਵਾਰੀ ਦਿੱਲੀ ਗਿਆ ਵਾਂ ਤੇ ਜਦੋਂ ਉੱਥੇ ਦੇ ਪਿੰਡਾਂ ਦੇ ਵਿੱਚ ਜੀ ਜਾਣਾ ਜਾ ਪੈਂਦਾ ਵਾ ਤਾਂ ਡੇਢ ਡੇਢ ਘੰਟਾ, ਦੋ ਦੋ ਘੰਟੇ ਅਗਲਾ ਜਾਮ ਦੇ ਵਿੱਚ ਫਸਿਆ ਰਹਿੰਦਾ ਵਾ। ਜਾ ਕੌਣ ਰਹੇ ਨੇ ਪੰਜਾਬ ਦੇ ਵਿੱਚੋਂ ਦਿੱਲੀ ਏਅਰਪੋਰਟ ਤੇ? ਕਿਸਾਨਾਂ ਦੇ ਪੁੱਤ ਕਿਸਾਨ, ਜਿਹੜੇ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ, ਆਪ ਕੱਢ ਰਹੇ ਨੇ, ਉਹ ਗਾਲਾਂ ਕੱਢਦੇ ਨੇ ਇਹਨਾਂ ਨੂੰ ਜਾਂ ਡੇਢ ਡੇਢ ਘੰਟਾ ਜਾਮਾਂ ਦੇ ਵਿੱਚ ਫਸੇ ਰਹਿੰਦੇ ਨੇ। ਆ ਡੱਲੇਵਾਲ ਉਹੀ ਆ ਜਿਹਨੇ ਚਾਰ ਕਿੱਲੇ ਸਫੈਦੇ ਦੇ ਲਾਏ ਹੋਏ ਨੇ, ਜਿਹੜਾ ਪੰਜਾਬ ਨੂੰ ਬੰਜਰ ਕਰਾਉਣ ਲਈ ਰਾਜੀਵ ਗਾਂਧੀ ਨੇ ਦਿੱਤਾ ਸੀਗਾ। ਇਹਨਾਂ ਨੂੰ ਕੋਈ ਫਿਕਰ ਹੈਗਾ ਵਾ ਵੀ ਕਿਸਾਨ ਦੀ ਜਿੰਦ ਜਾਨ ਆ ਜ਼ਮੀਨ, ਜ਼ਮੀਨ ਦੀ ਹੈਗੀ ਆ ਵੈਲਿਊ ਪਾਣੀ ਦੇ ਨਾਲ, ਦੋ ਹਜ਼ਾਰ ਉਨੱਤੀ ਚ ਸੌ ਮੀਟਰ ਤੇ ਪਾਣੀ ਚੱਲਿਆ ਜਾਣਾ। ਕਰਦੇ ਨੇ ਝੋਨੇ ਦਾ ਬਾਈਕਾਟ ਇਹ। ਮਿਸ਼ਨ ਚਲਾਉਂਦੇ ਨੇ ਵੀ ਸ਼ਰਾਬ ਦੀਆਂ ਫੈਕਟਰੀਆਂ, ਬੀਅਰ ਦੀਆਂ ਫੈਕਟਰੀਆਂ, ਕੋਕੋ ਕੋਲਾ ਦੀਆਂ ਫੈਕਟਰੀਆਂ ਤੇ ਯਾਰ ਪੈਪਸੀ ਦੀਆਂ ਫੈਕਟਰੀਆਂ ਸਭ ਤੋਂ ਪਾਣ- ਵੱਧ ਪਾਣੀ ਦੀ ਬਰਬਾਦੀ ਕਰ ਰਹੀਆਂ ਨੇ। ਕੋਕਾ ਕੋਲਾ ਦੀ ਫੈਕਟਰੀ ਨੂੰ ਤਾਮਿਲਨਾਡੂ ਦੇ ਲੋਕਾਂ ਨੇ ਭਜਾਇਆ ਹੋਇਆ ਵਾ ਤੇ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਆ ਡੱਲੇਵਾਲ ਨੂੰ ਤਾਂ ਸਭ ਤੋਂ ਵੱਧ ਆਪਣੇ ਪਿਓ ਪਾਣੀ ਤੇ ਪਹਿਰਾ ਦੇਣਾ ਚਾਹੀਦਾ ਵਾ। ਗਾਤਰਾ ਉੱਪਰ ਜੀ ਪਾਇਆ ਹੋਇਆ ਵਾ, ਮੁੱਛਾਂ ਐ ਖੜਾਈਆਂ ਹੋਈਆਂ ਨੇ, ਜਿਹਦੇ ਪਾਣੀ ਨੂੰ ਸਾਡੀ ਗੁਰਬਾਣੀ ਦੇ ਵਿੱਚ ਇੱਕ ਪਿਓ ਦਾ ਦਰਜਾ ਵਾ। ਪਵਨ ਗੁਰੂ ਪਾਣੀ ਪਿਤਾ ਦਾ ਮਹੱਤਵ ਮ- ਮਤਲਬ ਕੀ ਹੁੰਦਾ? ਹਿੰਦੂ ਧਰਮ, ਮੁਸਲਮਾਨ ਧਰਮ, ਈਸਾਈ ਧਰਮ ਆਪਣੇ ਧਰਮਾਂ, ਆਪਣੇ ਗ੍ਰੰਥਾਂ ਦੇ ਪ੍ਰਤੀ ਵਫਾਦਾਰ ਨੇ। ਇੱਕ ਸਿੱਖ ਧਰਮ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਆਪਣੀ ਜੁੱਤੀ ਦੇ ਨੋਕ ਤੇ ਲਾ ਕੇ ਚੱਲਦਾ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਵਧਾਵਾ ਦੇ ਚੁੱਕੇ ਨੇ। ਮੈਂ ਪਚਾਸੀ ਪਰਸੈਂਟ ਕਿਸਾਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਜਿਹੜੇ ਇੱਕ, ਦੋ, ਤਿੰਨ, ਚਾਰ ਕਿੱਲਿਆਂ ਵਾਲੇ ਨੇ, ਅ, ਜਿਹੜੇ ਦੁੱਧ ਡੇਅਰੀ ਫਾਰਮ ਬਣਾਈ ਆਪਣੇ ਪਰ ਘਰ ਦਾ ਪਾਲਣ ਪੋਸ਼ਣ ਕਰਦੇ ਨੇ, ਸਬਜ਼ੀਆਂ, ਆਲੂ, ਗੱਡੇ, ਬਰਸੀਮ, ਚਰੀ ਬੀਜਦੇ ਨੇ। ਬਾਈ ਜੀ, ਦੋ ਹਜ਼ਾਰ ਚੌਵੀ ਚੱਲਦਾ, ਦੋ ਹਜ਼ਾਰ ਤੀਹ ਨੂੰ ਛੇ ਸਾਲ ਬਚੇ ਨੇ। ਆਪਣੇ ਬੱਚਿਆਂ ਨੂੰ ਮਾੜੇ ਮੋਟੇ ਕੋਰਸ ਕਰਾ ਦਿਓ ਜਿਨ੍ਹਾਂ ਦਾ ਫੈਕਟਰੀਆਂ ਦੇ ਵਿੱਚ ਵੈਲਿਊ ਹੁੰਦੀ ਹੈ, ਜਾਂ ਇਹ ਇਹ ਕੰਮ ਕਰਾ ਦਿਓ ਜਿਹੜਾ ਪ੍ਰਾਈਵੇਟ ਬਿਜ਼ਨਸ ਹੈ, ਜਿਹੜੇ ਭਈਏ ਕਰ ਰਹੇ ਨੇ। ਜਦ ਤੱਕ ਪਾਣੀ ਉਹ ਖਤਮ ਹੋ ਗਿਆ, ਕਿਸਾਨ ਦੀ ਜਿੰਦ ਜਾਨ ਆ ਜ਼ਮੀਨ, ਜ਼ਮੀਨ ਦੀ ਵੈਲਿਊ ਹੈਗੀ ਆ ਪਾਣੀ ਦੇ ਨਾਲ, ਫਿਰ ਤੁਸੀਂ ਕੀ ਕਰਨਾ ਵਾ? ਜਾਂ ਤਾਂ ਅਰਬ ਕੰਟਰੀਆਂ ਨੂੰ ਜਾਏਂਗੇ ਉਹ, ਜਾਂ ਆਤਮ ਹੱਤਿਆ ਵਧਣਗੀਆਂ, ਬਰਗਰ ਦੀਆਂ ਰੇੜੀਆਂ ਰਿਕਸ਼ੇ ਤੋਂ ਚਲਾ ਨਹੀਂ ਹੋਣੇ ਹੈਗੇ ਤੇ ਸਿਕਿਉਰਿਟੀ ਗਾਰਡ ਤੇ ਡਰਾਈਵਰੀ ਦੇ ਵਿੱਚ ਜਾਏਂਗੇ ਉਹ, ਫਿਰ ਮੇਰੀਆਂ ਤੁਹਾਨੂੰ ਗੱਲਾਂ ਯਾਦ ਆਉਣਗੀਆਂ। ਅਸੀਂ ਕਿਉਂ ਕਹਿੰਦੇ ਆ ਵੀ ਛੋਟੀ ਕਿਸਾਨੀ ਨੂੰ ਲਗਭਗ ਮੋਦੀ ਜੀ ਨੂੰ ਇਹ ਵਿਰੋਧੀ ਕਹਿੰਦੇ ਨੇ। ਮੋਦੀ ਨੇ ਲਗਭਗ ਪੰਜਾਹ ਹਜ਼ਾਰ ਕਿਸਾਨਾਂ ਨੂੰ ਡੋਡਿਆਂ ਦੀ ਖੇਤੀ ਦੇ ਪਰਮਿਟ ਦੇ ਦੇਣੇ ਸੀ, ਤਿੰਨ ਸੂਬਿਆਂ ਨੂੰ ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਦਿੱਤੇ ਨੇ। ਮੂੰਹ ਟੁੱਟ ਜਾਵੇ ਇਹਨਾਂ ਕਿਸਾਨ ਲੀਡਰਾਂ ਦਾ ਜਿਨ੍ਹਾਂ ਨੇ ਖੇਤੀ ਮੰਗੀ ਹੋਵੇ। ਤਾਂ ਰਾਜਾ ਵੜਿੰਗ ਵਰਗੇ ਕਾਂ ਦੇ ਸਿਰ ਜਿੱਡੀ ਖਾਂਦੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਅਫੀਮ ਡੋਡਿਆਂ ਦੀ ਖੇਤੀ ਭੰਗ ਲਈ ਕਮੇਟੀਆਂ ਬਣਾਉਂਦੇ ਨੇ, ਇੱਥੇ ਵਿਰੋਧੀ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਲੱਖਾਂ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਏ। ਅੱਜ ਪੰਜਾਬਣਾਂ ਦੇ ਕੁੱਖਾਂ 'ਚ ਯੂਪੀ ਬਿਹਾਰ ਦਾ ਬੀਜ ਪਾਇਆ ਜਾ ਰਿਹਾ, ਤਲਾਕਾਂ ਦੀ ਗਿਣਤੀ ਹੋ ਗਿਆ, ਜੇਲ੍ਹਾਂ ਭਰੀਆਂ ਪਈਆਂ ਨੇ, ਲੁੱਟਾਂ ਖੋਹਾਂ ਹੋ ਗਈਆਂ ਤੇ ਪੰਜਾਬ ਦੇ ਵਿੱਚੋਂ ਦਿਨੋਂ ਦਿਨ ਹੀ ਵੱਧ ਰਹੀਆਂ ਨੇ।
ਇਹਦੇ ਕਰਕੇ ਤਾਂ ਮੋਦੀ ਨੂੰ ਫਾਇਦਾ ਪਹੁੰਚਾਉਣ ਲਈ ਬੈਠੇ ਨੇ ਸ਼ੰਭੂ ਤੇ ਉੱਥੇ ਬਾਰਡਰ ਤੇ, ਖਨੌਰੀ ਬਾਰਡਰ ਤੇ। ਲੋਕ ਦੇਖੋ ਕਿਵੇਂ ਇਹਨਾਂ ਨੂੰ ਗਾਲਾਂ ਕੱਢਦੇ ਨੇ। ਡੱਲੇਵਾਲ ਕਹਿੰਦਾ ਸੀ ਨਾ, "मोदी का ग्राफ बहुत ऊपर जा रहा है राम मंदिर करके, उसको नीचा लाना पड़ेगा।" ਇਹਦੀਆਂ ਵੀਡੀਓ ਵਾਇਰਲ ਹੋ ਗਈਆਂ, ਜਿਹੜੇ ਕਿ ਅਫੀਮ ਡੋਡਿਆਂ ਦੀ ਵਿਰੋਧ ਕਰਦੇ ਨੇ, ਜਦ ਕਿ ਉੱਥੇ ਦੇ ਕਿਸਾਨਾਂ ਨੇ ਧਰਨੇ ਲਾ ਲਾ ਕੇ ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਲਿੱਤਾ ਸੀਗਾ। ਉਹ ਕਮ ਸੇ ਕਮ ਅਫੀਮ ਡੋਡੇ ਲਾਗੂ ਪੰਜਾਬ 'ਚ ਹੋਣਗੇ, ਸਾਡੀਆਂ ਨਸਲਾਂ ਤਾਂ ਬਚ ਜਾਣਗੀਆਂ, ਪੰਜਾਬੀਆਂ ਦੇ ਘਰੇ ਪੰਜਾਬੀਆਂ ਦੇ ਜਵਾਕ ਤਾਂ ਜੰਮਦੇ ਰਹਿ ਜਾਣਗੇ। ਲੁੱਟਾਂ ਖੋਹਾਂ ਆ, ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਆ, ਹੁਣ ਤੱਕ ਪਤਾ ਨਹੀਂ ਬੱਤੀ ਤੇਤੀ ਕਰੋੜ ਲੋਕ ਅ, ਪੰਜਾਬੀ ਇਸ ਗੋਲੀ ਨੂੰ ਖਾ ਚੁੱਕੇ ਨੇ, ਜਿਹਨਾਂ ਨਾਲ ਮਰਦ ਹੁੰਦਾ, ਲੀਵਰ ਗੁਰਦੇ ਖਰਾਬ ਹੁੰਦੇ ਨੇ। ਇਹ ਕਿਤੇ ਬੋਲੇ ਨੇ ਇਸ ਮੁੱਦੇ ਤੇ? ਇਹਨਾਂ ਦਾ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ ਹੈ। ਸੰਯੁਕਤ ਮੋਰਚੇ ਨੂੰ ਫੇਲ ਕਰਨ ਲਈ ਪਤਾ ਨਹੀਂ ਕਿਹਦੇ ਨਾਲ ਰਲ ਕੇ ਇਹਨਾਂ ਨੇ ਧਰਨਾ ਲਾ ਲਿਆ। ਮੁੰਡਿਆਂ ਦੀ ਮੌਤ ਹੋ ਗਈ, ਨੌਜਵਾਨਾਂ ਦੀ, ਕਈਆਂ ਦੀਆਂ ਅੱਖਾਂ ਖਰਾਬ ਹੋ ਗਈਆਂ ਤੇ ਕਈ ਹਰਿਆਣਾ ਪੁਲਿਸ ਚੱਕ ਕੇ ਲੈ ਗਈ। ਤੇ ਇਹਨਾਂ ਦਾ ਤਾਂ ਨਹੀਂ ਕੁਝ ਵਿਗੜਿਆ ਬਜ਼ੁਰਗਾਂ ਦਾ? ਜਦ ਹਾਂ, ਅ, ਰਜਿੰਦਰਾ ਹਸਪੀਟਲ ਦੇ ਵਿੱਚ ਦਾਖਲ ਹੋਇਆ ਜਾ ਕੇ, ਪਹਿਲਾਂ ਮੀਡੀਆ ਵਾਲੇ ਨੂੰ ਲੈਤਾ ਵੀ ਡੱਲੇਵਾਲ ਸਾਹਿਬ ਦਾਖਲ ਹੋ ਗਏ ਜੀ ਹਸਪੀਟਲ ਦੇ ਵਿੱਚ, ਮੀਡੀਆ ਵਾਲੇ ਨੇ ਕਵਰ ਕੀਤਾ। ਕੋਈ ਫੌਜ ਦਾ ਜਰਨੈਲ ਦੱਸਦਾ ਹੁੰਦਾ ਵੀ ਫੌਜ ਦਾ ਜਰਨੈਲ ਜ਼ਖਮੀ ਹੋ ਗਿਆ? ਇਹ ਨਾਲ ਕੈਮਰੇ ਵਾਲੇ ਨੂੰ ਲੈ ਕੇ ਜਾਂਦੇ ਨੇ। ਉਹ ਸਮਝੋ ਪੰਜਾਬੀਓ, ਪੰਜਾਬ ਦੇ ਵਿੱਚ ਕੀ ਗੇਮ ਕੀ ਚੱਲ ਰਹੀ ਆ। ਤੁਸੀਂ ਵੀ ਨਾਲੇ ਅਕਾਲੀ ਦਲ ਤੇ ਕਾਂਗਰਸੀਆਂ ਦਾ ਝੰਡਾ ਚੱਕ ਕੇ ਫਿਰ ਰਹੇ ਹੋ ਪੰਜਾਬੀਓ, ਹਰ ਪਾਰਟੀ ਦਾ। ਇਹ ਦੇਖਿਆ ਕਰੋ, ਭਈਆ ਸਥਾਨ ਤੇ ਈਸਾਈ ਸਥਾਨ ਬਣ ਚੁੱਕਿਆ ਪੰਜਾਬ।